ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨਵਾਦ ਕਰਨਾ ਬਣਦਾ ਹੈ ਅੰਮ੍ਰਿਤਸਰ ਸ਼ਹਿਰ ਦੇ ਰਹਿਣ ਵਾਲੇ ਮਨਦੀਪ ਸਿੰਘ ਮੰਨਾ, ਸਮਾਜ ਸੇਵੀ ਨੇ। ਹੜ੍ਹ ਪੀੜਤਾਂ ਦੇ ਲਈ ਉਹਨਾਂ ਨੇ ਮੋਰਚਾ ਸੰਭਾਲਿਆ ਹੋਇਆ। ਜਿੰਨੇ ਵੀ ਵਲੰਟੀਅਰ ਕੰਮ ਕਰਦੇ ਨੇ, ਮੈਂ ਧੰਨਵਾਦ ਸਾਰਿਆਂ ਦਾ ਕੀਤਾ ਹੈ, ਪਰ ਕੁਝ ਉਹ ਇਨਸਾਨ ਨੇ ਜਿਹੜੇ ਸੇਵਾ ਕਰਨ ਦੇ ਨਾਲ ਨਾਲ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਨੇ, ਇਹ ਜ਼ਰੂਰੀ ਹੈ। ਔਰ ਉਹਨਾਂ ਨੇ ਕੁਝ ਸਵਾਲ ਸਾਡੀਆਂ ਮੌਜੂਦਾ ਸਰਕਾਰਾਂ ਤੇ ਪਾਰਟੀਆਂ ਤੇ ਵੀ ਕੀਤੇ ਹੈ। ਉਹਦੇ ਥੋੜ੍ਹੀ ਜਿਹੀ ਮੈਂ ਗੱਲ ਕਰ ਲੈਣਾ। ਔਰ ਮੈਂ ਕੀ ਗੱਲ ਕਰ ਲੈਣਾ, ਤਕਰੀਬਨ ਇਹ ਸਾਰਿਆਂ ਨੂੰ ਹੀ ਪਤਾ ਹੈ ਵੀ ਜਿਹੜੇ ਸੱਤਾ ਤੋਂ ਬਾਹਰ ਇਹ ਪਾਰਟੀਆਂ ਦੇ ਲੋਕ ਹੁੰਦੇ ਆ, ਲੀਡਰ ਹੁੰਦੇ ਨੇ, ਇਹ ਕਿੱਦਾਂ ਤਾਣਾ ਬਾਣਾ ਬੁਣ ਕੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਹੁੰਦੇ ਆ। ਹੁਣ ਜਿਹੜਾ ਵੀ ਲੀਡਰ ਪਾਰਟੀ ਦਾ ਮੁਖੀ ਹੈ, ਉਹਨੇ ਇਹੀ ਕਹਿਣਾ ਹੁੰਦਾ, ਸਾਡੀ ਇੰਨੀ ਵੋਟ ਹੈ। ਜਿਵੇਂ ਅਕਾਲੀਆਂ ਨੇ ਕਿਹਾ ਸੀ ਅਸੀਂ 30 ਲੱਖ ਦੀ ਭਰਤੀ ਕਰ ਲਈ, ਕਿ 15 ਲੱਖ ਦੀ ਕਹਿੰਦਾ ਸੀ। ਯਾਨੀ ਕਿ ਕਹਿੰਦੇ ਹੁੰਦੇ ਆ ਕਿ ਸਾਡੀ 40 ਲੱਖ ਵੋਟ ਹੈ, ਕਾਂਗਰਸੀ ਕਹਿਣਗੇ ਸਾਡੀ 30 ਲੱਖ ਵੋਟ ਹੈ, ਬੀਜੇਪੀ ਵਾਲੇ ਕਹਿਣਗੇ 20 ਲੱਖ ਹੈ, ਝਾੜੂ ਵਾਲਿਆਂ ਨੇ ਹੁਣ 60% ਕਹਿ ਦੇਣਾ ਵੀ ਸਾਡੇ 60 ਲੱਖ ਵੋਟ ਹੈ। ਤੇ ਜੇ 100-100 ਰੁਪਈਆ ਵੀ ਇਹ ਆਪਣੇ ਵੋਟਰਾਂ ਦੇ ਕੋਲੋਂ, ਵਰਕਰਾਂ ਦੇ ਕੋਲੋਂ ਇਕੱਠਾ ਕਰਨ ਹੜ੍ਹ ਪੀੜਤਾਂ ਲਈ, ਤਾਂ 200-250 ਕਰੋੜ ਇਕੱਠਾ ਹੋ ਜਾਣਾ ਬਹੁਤ ਸੌਖਾ ਜਿਹਾ ਤਰੀਕਾ ਹੈ। ਇਹ ਮਨਦੀਪ ਮੰਨੇ ਨੇ ਵੀ ਸਵਾਲ ਉਠਾਏ ਹੈ। ਚਲੋ ਕੋਈ ਗੱਲ ਨਹੀਂ, ਇਹ ਗੱਲਾਂ ਬਾਅਦ ਵਿੱਚ ਹੋਣਗੀਆਂ, ਪਰ ਜਿਹੜੇ ਹੜ੍ਹ ਪੀੜਤ ਲੋਕ ਪਾਣੀ ਦੇ ਵਿੱਚ ਘਿਰੇ ਹੋਏ ਨੇ, ਜਿਨ੍ਹਾਂ ਦੇ ਘਰਾਂ ਵਿੱਚ ਪਾਣੀ ਭਰਿਆ ਹੋਇਆ ਹੈ, ਉਹਨਾਂ ਤੱਕ ਲੰਗਰ ਦਾ ਪ੍ਰਬੰਧ ਕਰਕੇ ਕਿੱਦਾਂ ਉਹਨਾਂ ਤੱਕ ਭੇਜਿਆ ਜਾ ਸਕਦਾ ਹੈ, ਇਹ ਸਮਝਣਾ ਸਮਝਾਉਣਾ ਵੀ ਜ਼ਰੂਰੀ ਹੈ। ਔਰ ਬਹੁਤੇ ਲੋਕ ਉਹ ਨੇ ਜਿਹੜੇ ਹੜ੍ਹ ਪੀੜਤ ਲੋਕਾਂ ਦੇ ਲਈ ਇੱਕ ਆਪਣਾ ਧੰਦਾ ਚਲਾ ਰਹੇ ਆ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਹੁਣ ਪਾਣੀ ਦੇ ਵਿੱਚ ਜਿਹੜੇ ਪਰਿਵਾਰ ਘਿਰੇ ਹੋਏ ਨੇ, ਉਹਨਾਂ ਨੂੰ ਕੇਵਲ ਪ੍ਰਸ਼ਾਦੇ ਦੀ ਲੋੜ ਹੈ, ਲੰਗਰ ਦੀ ਲੋੜ ਹੈ, ਮਾਲ ਡੰਗਰ ਵਾਸਤੇ ਨੀਰੇ ਚਾਰੇ ਦੀ ਲੋੜ ਹੈ। ਪਰ ਜਦੋਂ ਇਹ ਹੜ੍ਹਾਂ ਦਾ ਪਾਣੀ ਘਟ ਗਿਆ, ਸਾਫ਼ ਹੋ ਗਈ ਧਰਤੀ, ਉਦੋਂ ਬਾਅਦ ਦੇ ਵਿੱਚ ਉਹਨਾਂ ਪਰਿਵਾਰਾਂ ਦੀ ਹੈਲਪ ਇਸ ਤਰੀਕੇ ਨਾਲ ਕਰਨੀ ਪੈਣੀ ਹੈ ਵੀ ਉੱਥੇ ਕਰੋੜਾਂ ਰੁਪਈਆ ਕੱਲੇ ਕੱਲੇ ਪਿੰਡ ਨੂੰ ਚਾਹੀਦਾ, ਕਿਉਂਕਿ ਫਸਲਾਂ ਖਤਮ ਨੇ ਤਕਰੀਬਨ। ਇੰਨਾ ਚਿਰ ਫਸਲ ਪਾਣੀ ਦੇ ਵਿੱਚ ਕਦੇ ਵੀ ਬਚ ਨਹੀਂ ਸਕਦੀ। ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈਗਾ ਵੀ 2-2.5 ਮਹੀਨਿਆਂ ਬਾਅਦ ਕਣਕ ਵੀ ਬੀਜਣੀ ਹੁੰਦੀ ਹੈ। ਹੁਣ ਜੇ ਹੁਣ ਤੋਂ ਸ਼ੁਰੂ ਕਰਾਂਗੇ ਤਾਂ ਉਹ ਧਰਤੀ ਉਦੋਂ ਤੱਕ ਬੱਤ ਆਉਂਦੀ ਹੈ, ਬੀਜਣ ਦੇ ਲਾਇਕ ਬਣਦੀ ਹੈ, ਇਹ ਵੀ ਬਹੁਤ ਵੱਡਾ ਸਵਾਲ ਹੈ। ਮਤਲਬ ਹੜ੍ਹ ਪੀੜਤਾਂ ਦੇ ਲਈ ਇੱਕ ਲੰਬੇ ਸਮੇਂ ਲਈ ਜੂਝਣ ਦੀ, ਸੰਘਰਸ਼ ਕਰਨ ਦੀ ਲੋੜ ਹੈ। ਕੇਵਲ ਹੁਣ ਜਿਹੜੇ ਲੋਕ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰਕੇ ਉਹਨਾਂ ਲੋਕਾਂ ਤੱਕ ਭੇਜ ਰਹੇ ਨੇ, ਉਹਨਾਂ ਦਾ ਧੰਨਵਾਦ ਹੈ ਸਾਰਿਆਂ ਦਾ। ਪਰ ਥੋੜ੍ਹਾ ਜਿਹਾ ਉਪਰਾਲਾ ਹੋਰ ਵੀ ਕਰੀਏ, ਉਹਨਾਂ ਲੋਕਾਂ ਲਈ ਬਹੁਤ ਪੈਸਿਆਂ ਦੀ ਲੋੜ ਪੈਣੀ ਹੈ। ਤੇ ਪਰ ਜਿਹੜੇ ਵੀ ਸੱਜਣ ਇਹ ਹੈਲਪ ਕਰਨਾ ਚਾਹੁੰਦੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਕਿਸੇ ਐਰੇ ਗੈਰੇ ਨੂੰ ਪੈਸਾ ਨਾ ਫੜਾਓ। ਜੇ ਤੁਹਾਡੇ ਮਨ ਵਿੱਚ ਇਹ ਪਿਆਰ, ਇਹ ਦਰਦ ਹੈਗਾ ਵੀ ਹੜ੍ਹ ਪੀੜਤ ਲੋਕਾਂ ਨੂੰ ਅਸੀਂ ਦੁਬਾਰਾ ਉਹਨਾਂ ਦੇ ਪੈਰਾਂ ਤੇ ਖੜ੍ਹੇ ਕਰਨਾ ਹੈ, ਉਹਨਾਂ ਨੂੰ ਹੱਲਾਸ਼ੇਰੀ ਦੇਣੀ ਹੈ, ਤਾਂ ਉਹਨਾਂ ਲਈ ਜੋ ਵੀ ਪੈਸਾ ਤੁਸੀਂ ਖਰਚ ਕਰਨਾ ਉਹ ਆਪਣੇ ਕੋਲੇ ਰੱਖ ਲਓ ਸੰਭਾਲ ਕੇ। ਤਕਰੀਬਨ 2-2.5 ਮਹੀਨਿਆਂ ਬਾਅਦ ਉਹਨਾਂ ਦੀ ਹੈਲਪ ਦੁਬਾਰਾ ਕਰਨੀ ਪੈਣੀ ਹੈ, ਕਿਉਂਕਿ ਹੁਣ ਤਾਂ ਜਿਹੜਾ ਪੈਸਾ ਇਕੱਠਾ ਹੋ ਰਿਹਾ ਉਹ ਕੇਵਲ ਪ੍ਰਸ਼ਾਦੇ ਪਾਣੀ ਤੱਕ ਸੀਮਤ ਹੈ। ਇਹ ਤੋਂ ਵੱਧ ਉਹ ਪੈਸੇ ਨਾਲ ਹੋਰ ਕੁਝ ਨਹੀਂ ਹੋ ਸਕਦਾ। ਪਰ ਵਿੱਚ ਦਾਅ ਲਾਉਣ ਵਾਲੇ ਬਹੁਤ ਲੋਕ ਹੈ, ਸਮਾਜ ਸੇਵੀ ਬਹੁਤ ਵੱਡੇ ਵੱਡੇ ਹੈ, ਜਿਹੜੇ ਇਮੋਸ਼ਨਲ ਜਿਹੀਆਂ ਵੀਡੀਓ ਵਾਇਰਲ ਕਰਕੇ ਤੇ ਤੁਹਾਡੀਆਂ ਜੇਬਾਂ ਖਾਲੀ ਕਰਾ ਲੈਣਗੇ ਤੇ ਉਹਨਾਂ ਤੱਕ ਪਹੁੰਚਿਆ ਕੁਛ ਨਹੀਂ। ਅੱਜ ਮੈਨੂੰ ਇੱਕ ਫਰੀਦਕੋਟ ਤੋਂ, ਗੁਰਦਾਸਪੁਰ ਤੋਂ, ਤਰਨਤਾਰਨ ਤੋਂ ਜਿੰਨੇ ਕੁ ਫੋਨ ਆਏ, ਮੈਂ ਉਹਨਾਂ ਦੀ ਗੱਲ ਕਰ ਲੈਣਾ। ਉਹ ਕਹਿੰਦੇ, ਗਿਆਨੀ ਜੀ, ਕੁਛ ਲੋਕ ਉਹ ਨੇ ਜਿਨ੍ਹਾਂ ਨੇ ਆਪਣੇ ਰਿਸ਼ਤੇਦਾਰ ਦੂਰੋਂ ਦੂਰੋਂ ਸੱਦੇ ਹੋਏ ਨੇ। ਇੱਥੇ ਮੈਂ ਕਿਸੇ ਕਮਿਊਨਿਟੀ ਦੀ ਗੱਲ ਨਹੀਂ ਕਰਨੀ, ਫਿਰ ਕਿਹਾ ਜਾਂਦਾ ਕਿ ਤੁਸੀਂ ਜਾਤੀ ਤੌਰ ਤੇ ਕੋਈ ਸ਼ਬਦ ਵਰਤ ਲਿਆ। ਯਾਨੀ ਕਿ ਉਹ ਲੋਕ ਲਾਹਾ ਲੈ ਰਹੇ ਨੇ ਵੀ ਕੋਈ ਗੱਲ ਨਹੀਂ, ਰਸਤਾਂ ਆਉਂਦੀਆਂ ਨੇ, ਅੱਗੇ ਦੀ ਅੱਗੇ ਭੇਜੀ ਜਾਓ, ਯਾਨੀ ਕਿ ਇਕੱਠਾ ਕਰ ਲੈਣਾ ਸਭ ਕੁਝ, ਇਹ ਠੀਕ ਨਹੀਂ ਹੁੰਦਾ। ਇੱਕ ਮੈਂ ਉਦਾਹਰਨ ਦੇਣੀ ਚਾਹੁੰਦਾ, ਕੈਨੇਡਾ ਦੇ ਵਿੱਚ ਇੱਕ ਟਾਊਨ ਸੀਗਾ ਵਿਲੀਅਮ ਲੇਕ, ਉੱਥੇ ਅੱਗ ਲੱਗੀ ਇੱਕ ਵਾਰੀ ਤੇ ਕੈਨੇਡਾ ਸਰਕਾਰ ਨੇ ਉਹ ਟਾਊਨ ਖਾਲੀ ਕਰਨ ਵਾਸਤੇ ਕਿਹਾ। ਤੇ ਉਹ ਟਾਊਨ ਦੇ ਜਿਹੜੇ ਲੋਕ ਸੀ, ਉਸ ਵਕਤ ਮੈਂ ਵੀ ਉੱਥੇ ਹੈਗਾ ਸੀ, ਤੇ ਇੱਕ ਨਾਲ ਹੀ ਅੱਗੇ ਜਾ ਕੇ ਟਾਊਨ ਪੈਂਦਾ ਹੈ ਕੈਮਲੂਪ, ਉੱਥੇ ਸ਼ਿਫਟ ਕੀਤਾ। ਕੋਈ ਪਰਿਵਾਰ ਆਪਣੇ ਰਿਸ਼ਤੇਦਾਰਾਂ ਦੇ ਘਰ ਗਏ, ਕਿਤੇ ਗੌਰਮੈਂਟ ਨੇ ਕੈਂਪ ਲਾਏ ਸੀ, ਪ੍ਰਬੰਧ ਕੀਤਾ ਸੀ ਜਾਣੀ ਕਿ ਉਹਨਾਂ ਨੂੰ ਸੰਭਾਲਣ ਵਾਸਤੇ ਕੇਵਲ ਇੱਕ ਵੀਕ ਵਾਸਤੇ।
ਤੇ ਉੱਥੇ ਹੋਇਆ ਕਿ ਜਿਹੜੇ ਸਰਕਾਰੀ ਮੁਲਾਜ਼ਮ ਸੀ ਜਾਂ ਸਰਕਾਰੀ ਅਦਾਰੇ ਸੀ, ਪ੍ਰਾਈਵੇਟ ਹੋਰ ਕੋਈ ਕੰਪਨੀਆਂ ਫੈਕਟਰੀਆਂ ਦੇ ਮਾਲਕ, ਉਹਨਾਂ ਵੱਲੋਂ ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ। ਕਿਸੇ ਨੂੰ ਕੱਪੜੇ ਲੀੜੇ ਦੀ ਲੋੜ ਹੈ, ਖਾਣ ਪੀਣ ਦੀ, ਜਾਂ ਹੋਰ ਕੋਈ ਨਹਾਉਣ ਧੋਣ ਵਾਸਤੇ ਜੋ ਵੀ ਕੁਝ ਚਾਹੀਦਾ ਸੀ, ਉਹ ਪ੍ਰਬੰਧ ਕੀਤਾ ਗਿਆ। ਪਰ ਉੱਥੇ ਇੱਕ ਬਹੁਤ ਵੱਡੀ ਉਹਨਾਂ ਦੀ ਮੁਸਤੈਦੀ ਹੁੰਦੀ ਹੈ ਕਿ ਕੈਮਰੇ ਲੱਗੇ ਹੁੰਦੇ ਆ, ਤੇ ਉਹ ਕੈਮਰੇ ਦੇ ਵਿੱਚ ਆਪਣੇ ਪੰਜਾਬ ਦਾ ਇੱਕ ਮੁੰਡਾ ਪੁਲਿਸ ਵਿੱਚ ਸੀ, ਉਹਨੇ ਮੈਨੂੰ ਚਾਰ ਪੰਜ ਵੀਡੀਓ ਦਿਖਾਈਆਂ। ਉਹ ਕਹਿੰਦਾ, "ਗਿਆਨੀ ਜੀ, ਆਹ ਬੈਠ ਕੇ ਦੇਖਿਓ ਵੀ ਬੰਦੇ ਕੀ ਕਰ ਰਹੇ ਨੇ।" ਮੈਂ ਕਿਹਾ, ਪਤਾ ਨਹੀਂ ਕੋਈ ਕੀ ਕੀਤਾ ਹੋਣਾ ਇਹਨੇ। ਤੇ ਉਹਨੇ ਦਿਖਾਇਆ, ਕਹਿੰਦਾ ਇੱਕ ਬੀਬੀ ਜਿਹਨੇ ਘੱਟੋ ਘੱਟ ਆਪਣੇ ਬੈਗ ਵਿੱਚ ਜਿਹੜੇ ਪੇਸਟ ਨਹੀਂ ਹੁੰਦੇ, ਯਾਨੀ ਕਿ ਟੂਥਬਰੱਸ਼, ਉਹ 20-25 ਤਾਂ ਉਹਨਾਂ ਨੇ ਕਹਿ ਲਈਏ ਵੀ ਪੇਸਟਾਂ ਵਾਲੀਆਂ ਜਿਹੜੀਆਂ ਉਹ ਡੱਬੀਆਂ ਹੁੰਦੀਆਂ ਨੇ, ਉਹ ਚੱਕ ਕੇ ਪਾ ਲਈਆਂ ਪੈਕਟ, ਸਾਬਣਾਂ ਚੱਕ ਕੇ ਪਾ ਲਈਆਂ, ਸ਼ੈਂਪੂ ਚੱਕ ਕੇ ਪਾ ਲਿਆ, ਹੋਰ ਖਾਣ ਪੀਣ ਦੀਆਂ ਚੀਜ਼ਾਂ ਕਾਫੀ ਸੋ ਚੱਕ ਕੇ ਪਾ ਲਈਆਂ। ਤੇ ਉਹ ਇਦਾਂ ਲੱਗੇ ਵੀ ਉਹ ਪਰਿਵਾਰ ਦੇ ਵਿੱਚ ਪੰਜ ਚਾਰ ਮੈਂਬਰ ਨੇ ਤੇ ਉਹਨਾਂ ਨੇ ਰਸਦ ਬਸਤ ਇੰਨੀ ਚੱਕ ਲਈ ਵੀ ਜਿਵੇਂ 2-4 ਸਾਲ ਇੱਥੇ ਰਹਿਣਾ ਹੁੰਦਾ। ਉਹ ਕਹਿਣ ਲੱਗੇ, ਕਹਿੰਦੇ ਅਸੀਂ ਤਾਂ ਹੈਲਪ ਕੀਤੀ ਹੈ ਵੀ ਇਹਨਾਂ ਦਾ ਇੱਕ ਹਫ਼ਤਾ ਇੱਥੇ ਵਧੀਆ ਲੰਘ ਜੇ, ਪਰ ਇਹ ਤਾਂ ਕਹਿੰਦੇ ਸਾਰਾ ਕੁਝ ਇਕੱਠਾ ਕਰੀ ਜਾਂਦੇ ਆ, ਕਿਉਂਕਿ ਸਾਡੇ ਖੂਨ ਦੇ ਵਿੱਚ ਹੈ ਇਹ, ਅਸੀਂ ਸਮਝ ਨਹੀਂ ਸਕਦੇ ਵੀ ਇਹ ਲੋੜ ਦੇ ਮੁਤਾਬਕ ਸਭ ਕੁਝ ਹੁੰਦਾ ਹੈ। ਤੇ ਹੁਣ ਇੱਥੇ ਹੜ੍ਹ ਪੀੜਤਾਂ ਦੇ ਵਿੱਚ ਵੀ ਇਹ ਹੋ ਰਿਹਾ, ਜਿਹੜੇ ਲੋਕ ਹੈਲਪ ਕਰਦੇ ਨੇ, ਕੋਈ ਪ੍ਰਸ਼ਾਦਾ ਪਕਾ ਕੇ ਦੇ ਰਿਹਾ, ਕੋਈ ਦੁੱਧ ਦੀ ਸੇਵਾ ਕਰ ਰਿਹਾ, ਕੋਈ ਪਸ਼ੂਆਂ ਵਾਸਤੇ ਨੀਰੇ ਚਾਰੇ ਦੀ ਸੇਵਾ ਕਰ ਰਿਹਾ, ਉਹ ਇੱਕ ਉਹ ਚੀਜ਼ ਹੈ ਵੀ ਲੋੜ ਦੇ ਮੁਤਾਬਕ ਤੁਹਾਡੀ ਜਿਹੜੀ ਲੋੜ ਹੈ ਉਹ ਪੂਰੀ ਹੋ ਜੇ, ਪਰ ਅਸੀਂ ਉਹਦਾ ਨਜਾਇਜ਼ ਫਾਇਦਾ ਉਠਾ ਰਹੇ ਹਾਂ। ਇਹ ਮੈਂ ਗੱਲ ਤਾਂ ਕੀਤੀ ਹੈ ਵੀ ਹੁਣ ਜਿਹੜੇ ਆਹ ਦਿਨ ਚੱਲਦੇ ਨੇ, ਇਹਨੂੰ ਤੁਸੀਂ ਮੁਸੀਬਤ ਕਹਿ ਲਓ, ਕੁਦਰਤ ਦਾ ਕਹਿਰ ਕਹਿ ਲਓ, ਕੁਝ ਵੀ ਕਹਿ ਲਓ, ਆਪੋ ਆਪਣੀ ਸਭ ਦੀ ਰਾਏ ਮਸ਼ਵਰਾ ਹੁੰਦਾ ਹੈ। ਪਰ ਜਿਹੜੀ ਲੋੜ ਅੱਜ ਤੋਂ 2-3 ਮਹੀਨੇ ਬਾਅਦ ਵਿੱਚ ਪੈਣੀ ਹੈ ਨਾ, ਤੁਸੀਂ ਇਹ ਗੱਲ ਚੇਤੇ ਰੱਖ ਲਓ ਵੀ ਉਦੋਂ ਕਰੋੜਾਂ ਰੁਪਈਆਂ ਦੀ ਲੋੜ ਪੈਣੀ ਹੈ, ਜਿਹੜਾ ਉਹਨਾਂ ਪਰਿਵਾਰਾਂ ਨੂੰ ਦੇਣਾ ਹੀ ਪੈਣਾ। ਕੁਝ ਭਰਾ ਉਹ ਨੇ ਜਿਨ੍ਹਾਂ ਕੋਲੇ ਸਰਦੇ ਵਰਦੇ ਜ਼ਮੀਨਾਂ ਹੈਗੀਆਂ ਨੇ, ਕੋਈ ਗੱਲ ਨਹੀਂ, ਉਹ ਹਰਜਾ ਮਰਜਾ ਕਹਿੰਦੇ ਝੱਲ ਵੀ ਲਵਾਂਗੇ, ਇੱਕ ਵਾਰੀ ਮੁਸੀਬਤ ਟਲ ਜੇ। ਪਰ ਜਿਹੜੇ ਦਿਹਾੜੀ ਡੰਗ ਦਾ ਕਰਕੇ ਖਾਣ ਵਾਲੇ ਨੇ, ਉਹਨਾਂ ਦੇ ਘਰ ਢਹਿ ਚੁੱਕੇ ਆ, ਉਹ ਕੰਮ ਤੋਂ ਆਤੁਰ ਹੋ ਚੁੱਕੇ ਆ, ਤੇ ਉਹਨਾਂ ਲਈ ਬਹੁਤ ਕੁਝ ਕਰਨਾ ਪੈਣਾ। ਮੈਂ ਇਸ ਕਰਕੇ ਬੇਨਤੀ ਕਰ ਰਿਹਾ ਵੀ ਜਿਹੜੇ ਵੀ ਹੜ੍ਹ ਪੀੜਤ ਇਸ ਵਕਤ ਮੁਸੀਬਤ ਦੀ ਘੜੀ ਵਿੱਚ ਨੇ, ਉਹਨਾਂ ਦਾ ਜਿਹੜਾ ਯੋਗ ਪ੍ਰਬੰਧ ਹੈ ਉਹ ਕੀਤਾ ਜਾ ਰਿਹਾ ਹੈ। ਪਰ ਜਿਹੜੇ ਮੂਹਰੇ ਵੀ ਜਾਣ ਬੁੱਝ ਕੇ ਐਵੇਂ ਪੱਲਾ ਅੱਡ ਕੇ ਸਾਰਾ ਕੁਝ ਇਕੱਠਾ ਕਰਨ ਦੀ ਕੋਸ਼ਿਸ਼ ਵਿੱਚ ਨੇ, ਉਹਨਾਂ ਨੂੰ ਬੇਨਤੀ ਹੈ ਵੀ ਥੋੜ੍ਹਾ ਬਹੁਤਾ ਯਾਰ ਸਮਝੋ ਜ਼ਰੂਰ, ਇਦਾਂ ਨਾ ਕਰੋ। ਔਰ ਜਿਹੜੇ ਬੰਦੇ ਹੈਲਪ ਕਰਨ ਵਾਲੇ ਆ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਣੀ ਗੱਲ ਕਰਦਾ।
15-16 ਲੱਖ ਰੁਪਈਆ ਜਿਹੜੇ ਮੈਨੂੰ ਫੋਨ ਆਏ ਨੇ, ਉਹ ਕਿਹਨੂੰ ਭੇਜਣਾ, ਅਸੀਂ ਉੱਥੇ ਕਹਿ ਕੇ ਭੇਜਿਆ। ਔਰ ਮੇਰੀ ਆਦਤ ਨਹੀਂ ਵੀ ਦੇ ਕੇ 50,000 ਰੁਪਈਆ ਅਸੀਂ ਉੱਥੇ ਫੋਟੋਆਂ ਖਿਚਾਈਏ, ਨਾ ਇਹ ਕੰਮ ਕੀਤਾ, ਨਾ ਅਸੀਂ ਕਰਨਾ। ਤੇ ਹੁਣ ਵੀ ਮੈਂ ਜਿਹੜੇ ਮੈਨੂੰ ਫੋਨ ਆ ਰਹੇ ਨੂੰ ਇਹ ਗੱਲ ਕਹਿ ਰਿਹਾ ਵੀ ਇਹ ਆਪਣਾ ਪੈਸਾ ਆਪਣੇ ਕੋਲ ਰੱਖੋ, 2-2.5 ਮਹੀਨਿਆਂ ਬਾਅਦ ਦੁਬਾਰਾ ਇਹ ਪ੍ਰੋਬਲਮ ਪੈਣੀ ਹੈ, ਉਹਨਾਂ ਲੋਕਾਂ ਨੂੰ ਇਹ ਪੈਸੇ ਦੇਣੇ ਪੈਣੇ ਆ, ਵੀ ਉਦੋਂ ਥੋੜਾ ਬਹੁਤਾ ਧਿਆਨ ਰੱਖਣਾ, ਨਹੀਂ ਤਾਂ ਹੁਣ ਜਿਹੜੇ ਵਿੱਚ ਵਿਚਾਲੇ ਬੈਠੇ ਨੇ ਉਹ ਛਕ ਛਕਾ ਜਾਣਗੇ। ਔਰ ਮੈਂ ਮਨਦੀਪ ਮੰਨੇ ਭਾਜੀ ਦੀ ਗੱਲ ਕਿਉਂ ਕੀਤੀ ਹੈ? ਉਹ ਇਸ ਤਰੀਕੇ ਦੇ ਨਾਲ ਗਾਈਡ ਕਰ ਰਹੇ ਨੇ, ਸੰਚੇਤ ਕਰ ਰਹੇ ਨੇ। ਉਹ ਕਹਿੰਦੇ ਹੁਣ ਤਾਂ ਕੇਵਲ ਰਸਦ ਦੀ ਲੋੜ ਹੈ, ਪ੍ਰਸ਼ਾਦੇ ਪਾਣੀ ਦੀ ਲੋੜ ਹੈ, ਉਹ ਮਿਲ ਰਿਹਾ, ਪਰ ਜਿਹੜਾ ਪੈਸਾ ਅੱਜ ਤੋਂ 2-3 ਮਹੀਨਿਆਂ ਬਾਅਦ ਖਰਚ ਕਰਨਾ ਪੈਣਾ ਹੈ, ਉਹਨੂੰ ਵੀ ਥੋੜਾ ਜਿਹਾ ਬਚਾ ਕੇ ਰੱਖ ਲਓ, ਇਹ ਜ਼ਰੂਰੀ ਹੈ। ਕਿਉਂਕਿ ਜਿਹੜੇ ਮੂਹਰੇ ਬੈਠੇ ਨੇ ਨਾ, ਜਿਨ੍ਹਾਂ ਨੇ ਧੰਦੇ ਚਲਾਏ ਹੋਏ ਨੇ, ਕਾਰੋਬਾਰ ਬਣਾ ਕੇ ਬੈਠੇ ਨੇ, ਤੇ ਉਹਨਾਂ ਨੂੰ ਪਰਵਾਹ ਕੋਈ ਨਹੀਂ ਵੀ ਅਸੀਂ ਹੁਣ ਕੀ ਕਰਨਾ ਹੈ, 2 ਮਹੀਨੇ ਬਾਅਦ ਕੀ ਕਰਨਾ ਹੈ। ਇਹ ਗੱਲਾਂ ਸਾਨੂੰ ਚੇਤੇ ਰੱਖਣੀਆਂ ਪੈਣਗੀਆਂ। ਔਰ ਜਿਹੜੇ ਹੜ੍ਹ ਪੀੜਤ ਜੂਝ ਰਹੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਥੋੜਾ ਜਿਹਾ ਕਰੜੇ ਹੋ ਕੇ ਰਹੋ, ਕੋਈ ਗੱਲ ਨਹੀਂ, ਇਹ ਟਾਈਮ ਹੈ, ਟਲ ਜਾਂਦਾ ਹੁੰਦਾ। ਪੂਰੇ ਪੰਜਾਬ ਦੇ ਲੋਕ ਤੁਹਾਡੇ ਨਾਲ ਖੜੇ ਹੈ ਔਰ ਘਬਰਾਉਣ ਦੀ ਲੋੜ ਨਹੀਂ। ਜਿੱਥੇ ਜਿੱਥੇ ਵੀ ਤੁਹਾਨੂੰ ਫੋਨ ਤੇ ਹੈਲਪ ਮਿਲਦੀ ਹੈ, ਤੁਸੀਂ ਫੋਨ ਕਰਕੇ ਦੱਸੋ ਜ਼ਰੂਰ, ਆਪਣਾ ਐਡਰੈਸ ਭੇਜੋ, ਤੁਹਾਡੇ ਤੱਕ ਹਰੇਕ ਚੀਜ਼ ਪਹੁੰਚੇਗੀ ਔਰ ਪਹੁੰਚ ਰਹੀ ਹੈ। ਇਹ ਬੇਨਤੀ ਮੈਂ ਕਿਉਂ ਕੀਤੀ? ਕਿਉਂਕਿ ਮਨਦੀਪ ਮੰਨੇ ਨੇ ਇੱਕੋ ਹੀ ਗੱਲ ਕਹੀ, ਉਹ ਬਹੁਤ ਵਧੀਆ ਸੀ। ਉਹ ਕਹਿੰਦਾ ਇੱਥੇ ਜਿਹੜੇ ਵੀ ਲੀਡਰ ਆਉਂਦੇ ਆ, ਕਿਸੇ ਨੇ 10,000 ਦਿੱਤਾ, ਕਿਸੇ ਨੇ 20,000 ਦਿੱਤਾ, ਕਿਸੇ ਨੇ 50,000 ਦਿੱਤਾ, ਫੋਟੋ ਖਿਚਾ ਕੇ ਚਲੇ ਜਾਣਗੇ, ਪਰ ਜਿਹੜੀ ਮੁਸੀਬਤ 2-2.5 ਮਹੀਨਿਆਂ ਬਾਅਦ ਆਉਣੀ ਹੈ ਨਾ, ਉਹਦੇ ਨਾਲ ਨਜਿੱਠਣਾ ਵੀ ਜ਼ਰੂਰੀ ਹੈ। ਕਿਉਂਕਿ ਜਦੋਂ ਹੜ੍ਹਾਂ ਦੀ ਮਾਰ ਹੁੰਦੀ ਹੈ, ਪਤਾ ਨਹੀਂ ਕਿਹੋ ਜਿਹੀਆਂ ਬਿਮਾਰੀਆਂ ਆਉਂਦੀਆਂ ਨੇ, ਮਾਲ ਡੰਗਰ ਦਾ ਕੀ ਹਾਲ ਹੋਣਾ ਹੈ, ਤੇ ਬਹੁਤੇ ਪਰਿਵਾਰਾਂ ਦੇ ਮਾਲ ਡੰਗਰ ਪਾਣੀ ਦੇ ਵਿੱਚ ਰੁੜ ਗਏ ਨੇ, ਤੇ ਉਹਨਾਂ ਦੀ ਹੈਲਪ ਕਿੱਦਾਂ ਕਰਨੀ ਹੈ। ਹੁਣ ਜਿਹੜੇ ਪਰਿਵਾਰ ਕੋਲੇ 2-4 ਮੱਝਾਂ ਸੀ, ਉਹਦਾ ਕਾਰੋਬਾਰ ਹੀ ਦੁੱਧ ਪਾਣੀ ਪਾ ਕੇ ਚੱਲਦਾ ਸੀ, ਜਾਣੀ ਕਿ ਦੁੱਧ ਦੇ ਨਾਲ ਚੱਲਦਾ ਸੀ, ਤੇ ਉਹਦੀ ਹੈਲਪ ਕਰਨੀ ਵੀ ਜ਼ਰੂਰੀ ਹੈ, ਕਿਉਂਕਿ ਉਹਦੇ ਕੋਲੇ ਕਾਰੋਬਾਰ ਹੀ ਉਹ ਸੀ, ਹੋਰ ਹੈ ਹੀ ਕੁਛ ਨਹੀਂ ਸੀ। ਜਾਣੀ ਕਿ ਥੋੜਾ ਜਿਹਾ ਇਸ ਚੀਜ਼ ਨੂੰ ਸਮਝ ਕੇ ਚੱਲੋ ਵੀ ਸਾਨੂੰ ਇਹਨਾਂ ਹੜ੍ਹ ਪੀੜਤਾਂ ਦੀ ਆਉਣ ਵਾਲੇ 2-3 ਮਹੀਨਿਆਂ ਬਾਅਦ ਵੀ ਹੈਲਪ ਕਰਨੀ ਬਣਦੀ ਹੈ ਔਰ ਕਰਨੀ ਪਊਗੀ, ਸਾਨੂੰ ਨਾਲ ਖੜਨਾ ਪਊਗਾ। ਔਰ ਜਿੰਨੇ ਵੀ ਮੈਨੂੰ ਫੋਨ ਕਰਨ ਵਾਲੇ ਆ, ਮੈਂ ਉਹਨਾਂ ਸੱਜਣਾਂ ਨੂੰ ਬੇਨਤੀ ਕਰਨੀ ਹੈ ਵੀ ਜੇ ਕਿਸੇ ਨੇ ਰਸਦ ਖਾਣ ਪੀਣ ਵਾਸਤੇ ਕੋਈ ਨੀਰਾ ਚਾਰਾ ਭੇਜਣਾ ਹੈ, ਉਹ ਮੰਨੇ ਭਾਜੀ ਦੇ ਨਾਲ ਫੋਨ ਤੇ ਗੱਲ ਕਰੋ, ਉਹਨਾਂ ਨੂੰ ਭੇਜੋ, ਵਧੀਆ ਤਰੀਕੇ ਨਾਲ ਉਹ ਪ੍ਰਬੰਧ ਕਰ ਰਹੇ ਨੇ। ਔਰ ਜਿਹੜੇ ਕੋਈ ਪੈਸਾ ਭੇਜਣ ਵਾਲੇ, ਉਹਨਾਂ ਨੂੰ ਬੇਨਤੀ ਹੈ ਵੀ ਪੈਸਾ ਤੁਸੀਂ ਜੇ ਕਿਸੇ ਨੇ 50,000, ਕਿਸੇ ਨੇ 20,000, ਜਿੰਨਾ ਵੀ ਭੇਜਣਾ, ਉਹ ਆਪਣੇ ਕੋਲ ਰੱਖੋ। ਤੁਹਾਨੂੰ 2-2.5 ਮਹੀਨਿਆਂ ਬਾਅਦ ਦੱਸਾਂਗੇ ਵੀ ਇਹ ਪੈਸਾ ਦਾ ਕਿੱਦਾਂ ਕਰਨਾ। ਇਹ ਜ਼ਰੂਰੀ ਹੈ ਜੀ, ਇਹਨੂੰ ਸਮਝਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।